ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ U P De Punjabi Pind ਤੇ। ਅੱਜ ਮੈਂ ਬਣਾਏ ਆ ਪੇੜੇ, ਹਾਂਜੀ ਬਿਲਕੁਲ ਮਾਰਕੀਟ ਸਟਾਈਲ, ਜਿਵੇਂ ਆਪਾਂ ਹਲਵਾਈ ਦੀ ਸ਼ਾਪ ਤੋਂ ਲਿਆਉਂਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੇ ਆ। ਮਿਲਕ ਪਾਊਡਰ ਤੋਂ ਬਣਾਏ ਆ ਮੈਂ, ਤੇ ਤੁਹਾਨੂੰ ਦੱਸਦੀ ਹਾਂ ਮੈਂ ਕਿਵੇਂ ਬਣਾਏ ਆ। ਤੇ ਚਲੋ ਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਨਿਊ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਆਪਣੇ ਪਿਆਰੇ ਪਿਆਰੇ ਕਮੈਂਟ ਵੀ ਕਰਿਓ ਜੀ। ਲਓ ਜੀ, ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਮੈਂ ਇੱਥੇ ਇੱਕ ਕੌਲੀ ਮਿਲਕ ਪਾਊਡਰ ਦੇ ਲਈ ਆ, ਤੇ ਉਸੇ ਕੌਲੀ ਨਾਲ ਨਾਪ ਕੇ ਮੈਂ ਚੀਨੀ ਲਈ ਆ। ਚੀਨੀ ਨੂੰ ਮੈਂ ਬਰੀਕ ਕਰਕੇ ਪੀਸ ਲਿਆ ਮਿਕਸੀ ਦੇ ਵਿੱਚ ਤੇ ਇਹਨੂੰ ਛਾਨਣੀ ਦੇ ਨਾਲ ਛਾਣ ਲਿਆ, ਕਿਉਂਕਿ ਚੀਨੀ ਦੇ ਜੇ ਕੋਈ ਦਾਣਾ ਹੋਊਗਾ ਤਾਂ ਉਹ ਛਾਣ ਕੇ ਉੱਪਰ ਰਹਿ ਜਾਊਗਾ। ਚੀਨੀ ਦੇ ਵਿੱਚ ਮਤਲਬ ਦਾ ਆਪਣੀ ਜਿਹੜੀ ਚੀਨੀ ਪੀਸੀ ਹੋਈ ਆ, ਉਹਦੇ ਵਿੱਚ ਕੋਈ ਵੀ ਦਾਣਾ ਨਹੀਂ ਰਹਿਣਾ ਚਾਹੀਦਾ, ਫਿਰ ਟੇਸਟ ਜਿਹਾ ਵਧੀਆ ਨਹੀਂ ਲੱਗਦਾ। ਤੇ ਇਸ ਕਰਕੇ ਇਹਨੂੰ ਮੈਂ ਚੰਗੀ ਤਰ੍ਹਾਂ ਪੀਸ ਕੇ ਬਰੀਕ ਕਰਕੇ ਫਿਰ ਬਾਅਦ ਚੋਂ ਛਾਣ ਲਿਆ। ਤੇ ਚੀਨੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਲੈ ਸਕਦੇ ਹੋ ਘੱਟ ਵੱਧ। ਮੈਂ ਇੱਕ ਕੌਲੀ ਮਿਲਕ ਪਾਊਡਰ ਦੀ ਲਈ ਆ, ਉਸ ਤੋਂ ਥੋੜ੍ਹੀ ਜਿਹੀ ਘੱਟ ਚੀਨੀ ਲਈ ਆ ਪੀਸ ਕੇ, ਕਿਉਂਕਿ ਮਿਲਕ ਪਾਊਡਰ ਦੇ ਵਿੱਚ ਵੀ ਮਿੱਠਾ ਹੁੰਦਾ। ਤੇ ਜੇ ਤੁਸੀਂ ਲਾਈਟ ਮਿੱਠਾ ਖਾਂਦੇ ਹੋ ਤਾਂ ਤੁਸੀਂ ਹਾਫ ਕੌਲੀ ਲੈ ਸਕਦੇ ਹੋ, ਆਪਣੇ ਟੇਸਟ ਦੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ। ਤੇ ਹੁਣ ਮੈਂ ਇੱਕ ਕੜਾਹੀ ਲੈ ਲਈ ਆ, ਉਹਦੇ ਵਿੱਚ ਆਹ ਵਾਲਾ ਇੱਕ ਵੱਡਾ ਚਮਚ ਮੈਂ ਘਿਓ ਦਾ ਪਾ ਲਿਆ ਤੇ ਘਿਓ ਨੂੰ ਥੋੜ੍ਹਾ ਜਿਹਾ ਗਰਮ ਕਰਕੇ ਪਿਘਲਾ ਲਿਆ। ਤੇ ਇੱਕੋ ਹੀ ਚਮਚ ਮੈਂ ਲਿਆ ਜਿਹੜਾ ਤੁਸੀਂ ਦੇਖ ਸਕਦੇ ਹੋ ਸਾਹਮਣੇ ਚਮਚ ਆ। ਤੇ ਆਪਾਂ ਗੈਸ ਤੇ ਨਹੀਂ ਅਜੇ ਕੁਛ ਵੀ ਕਰਨਾ। ਕੜਾਹੀ ਮੈਂ ਦੇਖ ਲਿਆ, ਤੁਸੀਂ ਦੇਖ ਸਕਦੇ ਹੋ ਨੀਚੇ ਰੱਖੀ ਹੋਈ ਆ। ਤੇ ਹੁਣ ਉਸੇ ਕੌਲੀ ਦੇ ਨਾਪ ਨਾਲ ਮੈਂ ਇੱਕ ਕੌਲੀ ਦੁੱਧ ਦੀ ਲਈ ਆ, ਬਿਲਕੁਲ ਨੋਰਮਲ ਦੁੱਧ, ਨਾ ਠੰਡਾ ਹੋਣਾ ਚਾਹੀਦਾ ਫਰਿੱਜ ਦਾ ਤੇ ਨਾ ਗਰਮ, ਰੂਮ ਟੈਂਪਰੇਚਰ ਤੇ ਹੋਣਾ ਚਾਹੀਦਾ। ਤੇ ਬਿਲਕੁਲ ਆਪਾਂ ਗੈਸ ਤੇ ਨਹੀਂ ਰੱਖਣੀ ਕੜਾਹੀ, ਥੱਲੇ ਹੀ ਸਾਰਾ ਕੁਛ ਆਪਾਂ ਇਹ ਕਰਕੇ ਬਾਅਦ ਵਿੱਚ ਸਾਰੀ ਤਿਆਰੀ ਕਰਕੇ ਫਿਰ ਆਪਾਂ ਇਹਨੂੰ ਗੈਸ ਤੇ ਰੱਖਾਂਗੇ। ਤੇ ਹੁਣ ਘਿਓ ਦੇ ਵਿੱਚ ਦੁੱਧ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਮਿਲਕ ਪਾਊਡਰ ਪਾ ਦਿੰਨੇ ਆ। ਮਿਲਕ ਪਾਊਡਰ ਪਾਉਣ ਤੋਂ ਬਾਅਦ 'ਚ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ ਤਾਂ ਕਿ ਇਹਦੇ ਵਿੱਚ ਕੋਈ ਲਮਸ ਨਾ ਰਵੇ। ਚੰਗੀ ਤਰ੍ਹਾਂ ਇਹਨੂੰ ਘੋਲ ਲਾਂਗੇ, ਕੋਈ ਵੀ ਗੱਠ ਨਹੀਂ ਰਹਿਣੀ ਚਾਹੀਦੀ। ਤੇ ਜੇਕਰ ਹਲਕੀ ਫੁਲਕੀ ਕੋਈ ਗੱਠ ਰਹਿ ਵੀ ਜਾਂਦੀ ਆ ਤਾਂ ਉਹ ਗੈਸ ਤੇ ਜਦੋਂ ਆਪਾਂ ਗੈਸ ਔਨ ਕਰਾਂਗੇ ਉਹ ਸਾਰੀ ਵਿੱਚ ਪਿਘਲ ਜਾਣੀ ਆ, ਟੈਨਸ਼ਨ ਵਾਲੀ ਕੋਈ ਗੱਲ ਨਹੀਂ ਗੀ, ਤੇ ਸਾਰੀ ਉਹ ਮੈਲਟ ਹੋ ਜਾਣੀ ਆ ਵਿੱਚ। ਤੇ ਚਲੋ ਜੀ, ਹੁਣ ਇਹਨੂੰ ਚੰਗੀ ਤਰ੍ਹਾਂ ਘੋਲਣ ਤੋਂ ਬਾਅਦ 'ਚ ਫਿਰ ਆਪਾਂ ਇਹਨੂੰ ਗੈਸ ਤੇ ਰੱਖਦੇ ਹਾਂ। ਤਾਂ ਮੈਂ ਫਿਰ ਇੱਕ ਵਾਰ ਪਲੀਜ਼ ਰਿਕੁਐਸਟ ਕਰਦੀ ਹਾਂ, ਜੇਕਰ ਮੇਰੇ ਚੈਨਲ ਤੇ ਨਿਊ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਘੋਲ ਲੈਣਾ ਤਾਂ ਕਿ ਇਹਦੇ ਵਿੱਚ ਕੋਈ ਵੀ ਲਮਸ ਨਾ ਰਵੇ। ਦੇਖੋ ਜੀ, ਬਿਲਕੁਲ ਚੰਗੀ ਤਰ੍ਹਾਂ ਘੁਲ ਗਿਆ ਤੇ ਜੇ ਕੋਈ ਹਲਕੀ ਫੁਲਕੀ ਰਹਿ ਵੀ ਗਈ ਉਹ ਗੈਸ ਤੇ ਬਿਲਕੁਲ ਮੈਲਟ ਹੋ ਜਾਣੀ ਆ, ਇਹ ਆਪਾਂ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਤੇ ਹੁਣ ਗੈਸ ਔਨ ਕਰਤਾ ਮੈਂ ਤੇ ਕੜਾਹੀ ਗੈਸ ਤੇ ਰੱਖ ਲਈ ਆ।
ਅਤੇ ਇੱਕ ਗੱਲ ਦਾ ਧਿਆਨ ਰੱਖਣਾ, ਬਿਲਕੁਲ ਸਲੋ ਗੈਸ 'ਤੇ ਆਪਾਂ ਇਹਨੂੰ, ਗੈਸ ਆਪਾਂ ਬਿਲਕੁਲ ਹਾਈ ਨਹੀਂ ਰੱਖਣਾ, ਹਾਈ ਫਲੇਮ 'ਤੇ ਨਹੀਂ ਪਕਾਉਣਾ। ਅਤੇ ਇਹਨੂੰ ਹੌਲੀ ਹੌਲੀ ਚਮਚ ਨਾਲ ਚਲਾਉਂਦੇ ਹੋਏ ਜਿੰਨਾ ਚਿਰ ਇੱਕ ਖੋਏ ਵਾਲਾ ਖੋ ਖੋਏ ਵਾਂਗੂ ਇਹ ਗਾੜ੍ਹਾ ਨਹੀਂ ਹੋ ਜਾਂਦਾ ਮਿਸ਼ਰਣ ਆਪਣਾ, ਉਨਾ ਚਿਰ ਆਪਾਂ ਇਹਨੂੰ ਚਮਚ ਦੇ ਨਾਲ ਹਿਲਾਉਂਦੇ ਰਹਿਣਾ। ਤੁਸੀਂ ਇੱਕ ਵੀ ਮਿੰਟ ਚਮਚ ਨਹੀਂ ਛੱਡਣਾ। ਆਹ ਦੇਖੋ ਜੀ, ਗਾੜ੍ਹਾ ਹੋਣ ਲੱਗ ਗਿਆ। ਜੇ ਆਪਾਂ ਮਾੜਾ ਜਿਹਾ ਵੀ ਚਮਚ ਬੰਦ ਕਰਤਾ ਨਾ ਚਲਾਉਣਾ, ਉੱਥੇ ਹੀ ਇਹਨੇ ਥੱਲੇ ਲੱਗ ਜਾਣਾ ਅਤੇ ਕਲਰ ਬਿਲਕੁਲ ਖਰਾਬ ਹੋ ਜਾਊਗਾ ਅਤੇ ਟੇਸਟ ਵੀ ਖਰਾਬ ਹੋ ਜਾਊਗਾ। ਅਤੇ ਦੇਖੋ, ਅੱਗੇ ਨਾਲੋਂ ਬਹੁਤ ਗਾੜ੍ਹਾ ਹੋ ਗਿਆ। ਆਪਾਂ ਬਿਲਕੁਲ ਖੋਏ ਵਾਲ ਵਾਂਗੂ ਬਣਾਉਣਾ ਇਹਨੂੰ। ਆਹ ਦੇਖੋ ਜੀ, ਬਿਲਕੁਲ ਖੋਏ ਵਰਗਾ ਹੋ ਗਿਆ, ਪਰ ਅਜੇ ਵੀ ਇਹਨੂੰ ਆਪਾਂ ਹੋਰ ਪਕਾਉਣਾ, ਕਿਉਂਕਿ ਜੇ ਆਪਾਂ ਜ਼ਿਆਦਾ ਗਿੱਲਾ ਗਿੱਲਾ ਰੱਖਾਂਗੇ ਫਿਰ ਪੇੜੇ ਨਰਮ ਬਣਨਗੇ। ਦੇਖੋ, ਆ ਤੁਸੀਂ ਦੇਖ ਸਕਦੇ ਹੋ, ਹੁਣ ਬਿਲਕੁਲ ਖੋਏ ਵਰਗੂ ਹੋ ਗਿਆ। ਅਤੇ ਅਜੇ ਵੀ ਗੈਸ ਮੈਂ ਬਹੁਤ ਸਲੋ ਜਿਹਾ ਕੀਤਾ ਹੋਇਆ ਅਤੇ ਅਜੇ ਵੀ ਮੈਂ ਇਹਨੂੰ ਘੁਮਾ ਰਹੀ ਹਾਂ, ਕਿਉਂਕਿ ਅਗਰ ਆਪਾਂ ਜ਼ਿਆਦਾ ਥੋੜ੍ਹਾ ਜਿਹਾ ਢਿੱਲਾ ਇਹ ਰੱਖ ਲਿਆ, ਇਹ ਮਿਸ਼ਰਣ ਆਪਣਾ ਜੇ ਸਖਤ ਨਾ ਹੋਇਆ ਨਾ, ਡੋ ਆਪਣਾ ਸਖਤ ਤਿਆਰ ਨਾ ਹੋਇਆ, ਫਿਰ ਪੇੜੇ ਵਧੀਆ ਨਹੀਂ ਬਣਨੇ। ਆਹ ਤੁਸੀਂ ਦੇਖ ਸਕਦੇ ਹੋ, ਹੁਣ ਬਿਲਕੁਲ ਕੜਾਹੀ ਛੱਡਣ ਲੱਗ ਗਿਆ। ਜਦੋਂ ਇਸ ਤਰੀਕੇ ਨਾਲ ਕੜਾਹੀ ਛੱਡਣ ਲੱਗ ਜਵੇ, ਫਿਰ ਸਮਝੋ ਆਪਣਾ ਇਹ ਡੋ ਤਿਆਰ ਆ। ਅਤੇ ਹੁਣ ਇੱਥੇ ਮੈਂ ਇਹਨੂੰ ਗੈਸ ਨੂੰ ਬੰਦ ਕਰ ਦਿੰਦੀ ਹਾਂ ਅਤੇ ਹੁਣ ਇਹਨੂੰ ਪੰਜ ਦਸ ਮਿੰਟ ਲਈ ਠੰਡਾ ਹੋਣ ਵਾਸਤੇ ਰੱਖ ਦਿੰਦੇ ਹਾਂ। ਅਤੇ ਗਰਮ ਗਰਮ ਦੇ ਵਿੱਚ ਨਹੀਂ, ਆਪਾਂ ਬਾਅਦ 'ਚ ਥੋੜ੍ਹਾ ਜਿਹਾ ਠੰਡਾ ਹੋ ਜਾਊਗਾ, ਜਦੋਂ ਥੋੜ੍ਹਾ ਜਿਹਾ ਕੋਸਾ ਕੋਸਾ ਜਿਹਾ ਹੋ ਜਾਊਗਾ, ਹੈ ਨਾ, ਹਲਕਾ ਗਰਮ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਸ ਟਾਈਮ 'ਤੇ ਆਪਾਂ ਜਿਹੜੀ ਚੀਨੀ ਪੀਸੀ ਹੋਈ ਆ ਉਹ ਪਾਉਣੀ ਆ। ਆ ਤੁਸੀਂ ਹੱਥ ਨਾਲ ਇਹਦੀ ਗੋਲੀ ਵੱਟ ਕੇ ਦੇਖ ਸਕਦੇ ਹੋ, ਅਗਰ ਤੁਹਾਡੇ ਹੱਥਾਂ ਨੂੰ ਨਹੀਂ ਚਿਪਕਦਾ ਤਾਂ ਸਮਝੋ ਬਿਲਕੁਲ ਰੈਡੀ ਆ। ਇਸ ਕੰਡੀਸ਼ਨ 'ਤੇ ਚਾਹੀਦਾ ਇਹ। ਦੇਖੋ ਜੀ, ਬਿਲਕੁਲ ਵੀ ਹੱਥ ਨੂੰ ਨਹੀਂ ਲੱਗਿਆ ਅਤੇ ਆਪਣਾ ਖੋਇਆ ਬਿਲਕੁਲ ਬਣ ਕੇ ਤਿਆਰ ਆ। ਅਤੇ ਹੁਣ ਇਹਨੂੰ ਠੰਡਾ ਹੋਣ ਦਿੰਦੇ ਹਾਂ। ਹਲਕਾ ਜਿਹਾ ਗੁਨਗੁਨਾ ਜਦੋਂ ਰਹਿ ਜਾਊਗਾ, ਫਿਰ ਇਹਦੇ ਵਿੱਚ ਆਪਾਂ ਖੰਡ ਮਿਲਾਵਾਂਗੇ। ਆਹ ਦੇਖੋ ਜੀ, ਹੁਣ ਬਿਲਕੁਲ ਹਲਕਾ ਜਿਹਾ ਗਰਮ ਆ। ਹੁਣ ਇਹਦੇ ਵਿੱਚ ਇਹ ਜਿਹੜੀ ਆਪਾਂ ਚੀਨੀ ਪੀਸੀ ਹੋਈ ਸੀ ਉਹ ਪਾ ਦਿੰਦੇ ਹਾਂ। ਤੁਸੀਂ ਰੈਡੀਮੇਡ ਬੂਰਾ ਖੰਡ ਜਿਹੜਾ ਕਹਿੰਦੇ ਆ ਉਹ ਵੀ ਲੈ ਸਕਦੇ ਹੋ ਅਤੇ ਘਰ 'ਚ ਵੀ ਪੀਸ ਕੇ ਪਾ ਸਕਦੇ ਹੋ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਅਤੇ ਇਹੀ ਬਸ ਧਿਆਨ ਰੱਖਣਾ, ਜ਼ਿਆਦਾ ਗਰਮ ਦੇ ਵਿੱਚ ਨਹੀਂ ਪਾਉਣਾ। ਆਪਾਂ ਪਹਿਲਾਂ ਵੀ ਜਿਵੇਂ ਆਪਾਂ ਗੈਸ 'ਤੇ ਦੁੱਧ ਪਾਇਆ, ਮਿਲਕ ਪਾਊਡਰ ਪਾਇਆ, ਜਦੋਂ ਪਕਾਉਣਾ ਸ਼ੁਰੂ ਕੀਤਾ ਉਦੋਂ ਵੀ ਖੰਡ ਪਾ ਸਕਦੇ ਸੀ, ਪਰ ਉਹਦੇ ਨਾਲ ਕੀ ਹੁੰਦਾ ਕਿ ਥੋੜ੍ਹਾ ਜਿਹਾ ਆਪਣਾ ਖੋਆ ਥੋੜ੍ਹਾ ਸਖਤ ਨਹੀਂ, ਪਤਲਾ ਪਤਲਾ ਖੋਆ ਬਣ ਜਾਂਦਾ। ਅਤੇ ਜੇ ਆਪਾਂ ਉਹਨੂੰ ਸਖਤ ਕਰਦੇ ਹਾਂ, ਫਿਰ ਚੀਨੀ ਥੋੜ੍ਹੀ ਚੀੜੀ ਚੀੜੀ ਹੋ ਜਾਂਦੀ ਆ ਅਤੇ ਫਿਰ ਪੇੜੇ ਉਹ ਸੋਫਟ ਨਹੀਂ ਬਣਦੇ। ਇਸ ਕਰਕੇ ਖੰਡ ਬਾਅਦ 'ਚ ਹੀ ਆਪਾਂ ਨੂੰ ਮਿਲਾਉਣੀ ਚਾਹੀਦੀ ਆ। ਪਹਿਲਾਂ ਮਿਲਾਵਾਂਗੇ ਜਾਂ ਤਾਂ ਚੀੜਾਪਨ ਹੋ ਜਾਊਗਾ ਜਾਂ ਫਿਰ ਆਪਣਾ ਖੋਆ ਬਹੁਤ ਪਤਲਾ ਹੋ ਜਾਊਗਾ। ਅਤੇ ਹੁਣ ਮੈਂ ਚਮਚ ਹਟਾ ਕੇ ਚੰਗੀ ਤਰ੍ਹਾਂ ਇਹਨੂੰ ਹੱਥ ਨਾਲ ਮੈਸ਼ ਕਰਨਾ। ਜਿੰਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ, ਉਨੇ ਵਧੀਆ ਆਪਣੇ ਪੇੜੇ ਬਣ ਕੇ ਤਿਆਰ ਹੋਣਗੇ। ਲਓ ਜੀ, ਮੈਂ ਚਮਚ ਕੱਢਤਾ ਅਤੇ ਹੁਣ ਇਹਨੂੰ ਚੰਗੀ ਤਰ੍ਹਾਂ ਮਸਲ ਲੈਂਦੀ ਹਾਂ।
ਮਸਲਣਾ ਬਹੁਤ ਜ਼ਰੂਰੀ ਆ ਅਤੇ ਥੋੜ੍ਹਾ ਗੁਨਗੁਨਾ ਗੁਨਗੁਨਾ ਹੀ ਮਸਲਣਾ, ਜ਼ਿਆਦਾ ਠੰਡਾ ਹੋਇਆ ਫਿਰ ਮਸਲਿਆ ਨਹੀਂ ਜਾਣਾ। ਅਤੇ ਹੁਣ ਦੇਖੋ ਜੀ, ਇਹਨੂੰ ਬਿਲਕੁਲ ਮਸਲਦੇ ਹਾਂ, ਇੰਨਾ ਕੁ ਮਸਲਣਾ ਕਿ ਮਸਲ ਕੇ ਇਹਦੇ ਵਿੱਚੋਂ ਘਿਓ ਜਿਹਾ ਆਉਣ ਲੱਗ ਜਾਵੇ। ਦੇਖ ਸਕਦੇ ਹੋ ਤੁਸੀਂ, ਮੇਰੇ ਹੱਥਾਂ ਨੂੰ ਘਿਓ ਲੱਗਣਾ ਸ਼ੁਰੂ ਹੋ ਗਿਆ। ਅਤੇ ਜਦੋਂ ਇਸ ਤਰੀਕੇ ਦਾ ਹੋ ਜਾਵੇ, ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਲ ਕੇ ਇੱਕ ਬੋਲ 'ਚ ਇਹਨੂੰ ਕੱਢ ਲੈਂਦੇ ਹਾਂ ਅਤੇ ਫਿਰ ਇਹਦੇ ਪੇੜੇ ਬਣਾਉਂਦੇ ਹਾਂ। ਲਓ ਜੀ, ਹੁਣ ਆਪਾਂ ਇਹਦੇ ਛੋਟੇ ਛੋਟੇ ਆਪਣੇ ਮਨਪਸੰਦ ਦੇ ਜਿੰਨੇ ਕੁ ਤੁਸੀਂ ਬੜੇ ਛੋਟੇ ਜਿੰਨੇ ਕੁ ਵੀ ਬਣਾਉਣਾ ਚਾਹੁੰਦੇ ਹੋ, ਤੁਸੀਂ ਇਸ ਤਰੀਕੇ ਨਾਲ ਗੋਲ ਗੋਲ ਇੱਕ ਸਾਰ ਦੀਆਂ ਲੋਈਆਂ ਬਣਾ ਕੇ ਅਤੇ ਹਲਕਾ ਜਿਹਾ ਅੰਗੂਠੇ ਨਾਲ ਪ੍ਰੈਸ ਕਰਕੇ ਇਸ ਤਰੀਕੇ ਨਾਲ ਪੇੜੇ ਬਣਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਬਣੇ ਆ, ਬਹੁਤ ਵਧੀਆ, ਬਿਲਕੁਲ ਸਾਫ਼ ਸਾਫ਼ ਬਣੇ ਆ, ਕੋਈ ਫਟੇ ਨਹੀਂ ਹੈਗੇ। ਅਤੇ ਇਸੇ ਤਰੀਕੇ ਨਾਲ ਆਪਾਂ ਸਾਰੇ ਬਣਾ ਬਣਾ ਕੇ ਰੱਖ ਲੈਣੇ ਆ। ਆਹ ਦੇਖੋ ਜੀ, ਅਤੇ ਕੋਸ਼ਿਸ਼ ਕਰਿਓ ਕਿ ਇੱਕ ਸਾਰ ਹੀ ਬਣ। ਲਓ ਜੀ, ਮੈਂ ਸਾਰੇ ਬਣਾ ਲਏ ਅਤੇ ਉੱਤੇ ਮੈਂ ਪਿਸਤੇ ਨਾਲ ਇਹਦੀ ਡੈਕੋਰੇਸ਼ਨ ਕੀਤੀ ਆ। ਤੁਸੀਂ ਆਪਣੇ ਤੁਸੀਂ ਆਪਣੇ ਮਨਪਸੰਦ ਡਰਾਈ ਫਰੂਟ ਨਾਲ ਡੈਕੋਰੇਸ਼ਨ ਕਰ ਸਕਦੇ ਹੋ ਜਾਂ ਫਿਰ ਚਾਂਦੀ ਦਾ ਵਰਕ ਵੀ ਲਾ ਸਕਦੇ ਹੋ। ਤਾਂ ਦੱਸਿਓ ਜੀ ਕਿਵੇਂ ਦੇ ਲੱਗੇ ਮੇਰੇ ਬਣਾਏ ਹੋਏ ਪੇੜੇ। ਮਿਲਦੇ ਆ ਜੀ ਕਿਸੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।